ਨਾਨਕ ਗੁਰੂ ਦੇ ਨੈਣਾਂ ਦਿਆ ਨੂਰ ਸਿੱਕਾ, ਦੁਨੀਆ ਸਦਾ ਲਈ ਰੋ ਆਬਾਦ ਤੇਰੀ। ਨਾ ਤੂੰ ਡੋਲ ਤੂਫਾਨਾਂ ਨੂੰ ਵੇਖ ਕੇ ਤਾਂ ਕਦੇ ਹੋ ਨਾ ਸ਼ਾਨ ਬਰਬਾਦ ਤੇਰੀ। ਜ਼ੋਰਾਵਰ ਇਹ ਫਤਿਹ ਸਿੰਘ ਸਾਹਿਬ ਬਾਬੇ ਜੀ ਨੇ ਖਾਲਸਾ ਰੱਖੀ ਬੁਨਿਆਦ ਤੇਰੀ। ਸਾਰੀ ਸੰਗਤ ਫੇਰ ਤੋਂ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਸੰਮਤ ਸਤਾਰਾਂ ਸੌ ਛਪੰਜਾ ਆਇਆ ਸੀ, ਦਿਨ ਜੋ ਵਿਸਾਖੀ ਦਾ, ਦੁੱਖ ਮਜ਼ਲੂਮਾਂ ਦੇ ਮਟਾਉਣ ਆਇਆ ਸੀ, ਲੇਖ ਪੜੋ ਸਾਖੀ ਦਾ। ਅੱਜ ਪੈਰ ਤੱਕ ਕਰਕੇ ਵਿਖਾਉਣੀ ਐ, ਕਹਿੰਦੇ ਜਗਦੀਸ਼ ਜੀ, ਖੂਨ ਨਾ ਪਿਆਸ ਚੰਡੀ ਦੀ ਵਜਾਉਣੀ ਐ, ਭੇਟਾ ਕਰੋ ਸੀਸ ਜੀ। ਖੂਨ ਨਾ ਪਿਆਸ ਚੰਡੀ ਦੀ ਵਜਾਉਣੀ ਐ, ਭੇਟਾ ਕਰੋ ਸੀਸ ਜੀ। ਏਤੀ ਮਾਰ ਪਈ ਕੁਰਲਾਵੇ ਅੱਖ ਦੀ, ਕਿਸੇ ਨੂੰ ਦਰਦ ਨਾ। ਏਤੀ ਮਾਰ ਪਈ ਕੁਰਲਾਵੇ ਅੱਖ ਦੀ, ਕਿਸੇ ਨੂੰ ਦਰਦ ਨਾ। ਕੱਤੀ ਰਾਗਾਂ ਵਿੱਚ ਸੁਰ ਲਾਵੇ ਅੱਖ ਦੀ, ਸਮਝੇ ਮਰਦ ਨਾ। ਕੱਤੀ ਰਾਗਾਂ ਵਿੱਚ ਸੁਰ ਲਾਵੇ ਅੱਖ ਦੀ, ਸਮਝੇ ਮਰਦ ਨਾ। ਔਖੀ ਏ ਟੇਕ ਦੀ ਸਮਝ ਆਉਂਦੀ, ਅਠਾਰਾਂ ਦਸ ਵੀਹ ਜੀ। ਖੂਨ ਨਾ ਪਿਆਸ ਚੰਡੀ ਦੀ ਵਜਾਉਣੀ ਐ, ਭੇਟਾ ਕਰੋ ਸੀਸ ਜੀ। ਖੂਨ ਨਾ ਪਿਆਸ ਚੰਡੀ ਦੀ ਵਜਾਉਣੀ ਐ, ਭੇਟਾ ਕਰੋ ਸੀਸ ਜੀ। ਕਰਤਾ ਹੁਕਮ ਦੁਨੀਆ ਤੇ ਆਉਣ ਦਾ ਪੁਰਖ ਅਕਾਲ ਨੇ। ਕਰਤਾ ਹੁਕਮ ਦੁਨੀਆ ਤੇ ਆਉਣ ਦਾ ਪੁਰਖ ਅਕਾਲ ਨੇ। ਮੈਨੂੰ ਕੰਮ ਸੌਂਪਿਆ ਧਰਮ ਬਚਾਉਣ ਦਾ, ਮੰਨ ਲੈ ਸਵਾਲ ਨੇ। ਮੈਨੂੰ ਕੰਮ ਸੌਂਪਿਆ ਧਰਮ ਬਚਾਉਣ ਦਾ, ਮੰਨ ਲੈ ਸਵਾਲ ਨੇ। ਆਜੋ ਜੀ ਨੇ ਦਰਖਾਸਤ ਲਿਖਾਉਣੀ ਐ ਅਰਜ਼ੀ ਨਵੀਂ ਦੀ। ਖੂਨ ਨਾ ਪਿਆਸ ਚੰਡੀ ਦੀ ਵਜਾਉਣੀ ਐ, ਭੇਟਾ ਕਰੋ ਸੀਸ ਜੀ। ਖੂਨ ਨਾ ਪਿਆਸ ਚੰਡੀ ਦੀ ਵਜਾਉਣੀ ਐ, ਭੇਟਾ ਕਰੋ ਸੀਸ ਜੀ।
ਸਾਢੇ ਤਿੰਨ ਫੁੱਟੀ ਤੇਗ ਧੂਕੇ ਮਿਆਨ ਚੋਂ ਆਖਦੇ ਗੋਬਿੰਦ ਜੀ। ਸਾਢੇ ਤਿੰਨ ਫੁੱਟੀ ਤੇਗ ਧੂਕੇ ਮਿਆਨ ਚੋਂ ਆਖਦੇ ਗੋਬਿੰਦ ਜੀ। ਆਵੇ ਕੋਈ ਯੋਧਾ ਨਿੱਤਰੇ ਦੀਵਾਨ ਚੋਂ ਜਿਹੜਾ ਵਾਰੇ ਜਿੰਦ ਜੀ। ਆਵੇ ਕੋਈ ਯੋਧਾ ਨਿੱਤਰੇ ਦੀਵਾਨ ਚੋਂ ਜਿਹੜਾ ਵਾਰੇ ਜਿੰਦ ਜੀ। ਜਿਨ੍ਹਾਂ ਨੇ ਪ੍ਰੀਤ ਗੁਰਾਂ ਨਾਲ ਨਿਭਾਉਣੀ ਹੈ, ਵੱਟ ਦੇਣਾ ਕੀਸ ਜੀ। ਖੂਨ ਨਾ ਪਿਆਸ ਚੰਡੀ ਦੀ ਵਜਾਉਣੀ ਹੈ, ਭੇਟਾ ਕਰੋ ਸੀਸ ਜੀ। ਖੂਨ ਨਾ ਪਿਆਸ ਚੰਡੀ ਦੀ ਵਜਾਉਣੀ ਹੈ, ਭੇਟਾ ਕਰੋ ਸੀਸ ਜੀ। ਸਾਜਣੇ ਮੈਂ ਖਾੜਕੂ ਦਲੇਰ ਸੂਰਮੇ ਹੈ ਖੰਡੇ ਦੀ ਧਾਰ ਚੋਂ। ਸਾਜਣੇ ਮੈਂ ਖਾੜਕੂ ਦਲੇਰ ਸੂਰਮੇ ਹੈ ਖੰਡੇ ਦੀ ਧਾਰ ਚੋਂ। ਮੁਗਲਾਂ ਦੇ ਕੁੱਟ ਕੇ ਬਣਾਉਣ ਚੂਰਮੇ ਨਿੱਤਰੇ ਹਜ਼ਾਰ ਚੋਂ। ਮੁਗਲਾਂ ਦੇ ਕੁੱਟ ਕੇ ਬਣਾਉਣ ਚੂਰਮੇ ਨਿੱਤਰੇ ਹਜ਼ਾਰ ਚੋਂ। ਬੱਬਰਾਂ ਦੀ ਕੌਮ ਖਾੜਕੂ ਬਣਾਉਣੀ ਐ, ਦੰਦ ਰਿਆ ਪੀਸ ਜੀ। ਖੂਨ ਨਾ ਪਿਆਸ ਚੰਡੀ ਦੀ ਵਜਾਉਣੀ ਐ, ਭੇਟਾ ਕਰੋ ਸੀਸ ਜੀ। ਖੂਨ ਨਾ ਪਿਆਸ ਚੰਡੀ ਦੀ ਵਜਾਉਣੀ ਐ, ਭੇਟਾ ਕਰੋ ਸੀਸ ਜੀ। ਆਜੋ ਦੱਸਾਂ ਕਿਵੇਂ ਸਿਰਾਂ ਨੂੰ ਖਰੀਦੀਦਾ, ਮੈਂ ਵਪਾਰ ਕਰਨਾ। ਆਜੋ ਦੱਸਾਂ ਕਿਵੇਂ ਸਿਰਾਂ ਨੂੰ ਖਰੀਦੀਦਾ, ਮੈਂ ਵਪਾਰ ਕਰਨਾ। ਸਰਟੀਫਿਕੇਟ ਮਿਲੂਗਾ ਸ਼ਹੀਦੀ ਦਾ, ਪਹਿਲਾਂ ਸਿੱਖੋ ਮਰਨਾ। ਸਰਟੀਫਿਕੇਟ ਮਿਲੂਗਾ ਸ਼ਹੀਦੀ ਦਾ, ਪਹਿਲਾਂ ਸਿੱਖੋ ਮਰਨਾ। ਸਿਰਾਂ ਦੀ ਜਿਨ੍ਹਾਂ ਨੇ ਜਮ੍ਹਾਂ ਕਰਵਾਉਣੀ ਹੈ, ਲੈ ਕੇ ਆਜੋ ਫੀਸ ਜੀ। ਖੂਨ ਨਾ ਪਿਆਸ ਚੰਡੀ ਦੀ ਵਜਾਉਣੀ ਹੈ, ਭੇਟਾ ਕਰੋ ਸੀਸ ਜੀ। ਖੂਨ ਨਾ ਪਿਆਸ ਚੰਡੀ ਦੀ ਵਜਾਉਣੀ ਹੈ, ਭੇਟਾ ਕਰੋ ਸੀਸ ਜੀ। ਮੇਜਰ ਮਸਤ ਪਰ ਸੰਗ ਜੋੜਦਾ ਕਲਮੇ ਉਠਾਈਏ। ਮੇਜਰ ਮਸਤ ਪਰ ਸੰਗ ਜੋੜਦਾ ਕਲਮੇ ਉਠਾਈਏ। ਬਿੰਦਰ ਦੀ ਰਸਨਾ 'ਚ ਰਸ ਭਰਦੇ ਦਾਤਾ ਹੋ ਸੁਹਾਈਏ। ਬਿੰਦਰ ਦੀ ਰਸਨਾ 'ਚ ਰਸ ਭਰਦੇ ਦਾਤਾ ਹੋ ਸੁਹਾਈਏ। ਸੰਗਤਾਂ ਦੀ ਸੇਵਾ ਰੱਜ ਰੱਜ ਕੇ ਕਰਾਂ, ਸਾਡੀ ਮੁੱਢੋਂ ਰੀਤ ਜੀ। ਖੂਨ ਨਾ ਪਿਆਸ ਚੰਡੀ ਦੀ ਵਜਾਉਣੀ ਹੈ, ਭੇਟਾ ਕਰੋ ਸੀਸ ਜੀ। ਭੇਟਾ ਕਰੋ ਸੀਸ ਜੀ। ਭੇਟਾ ਕਰੋ ਸੀਸ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।